ਕਹਿੰਦੇ ਨੇ ਮਾਰਨ ਵਾਲੇ ਤੋਂ ਬਚਾਉਣ ਵਾਲਾ ਵੱਡਾ ਹੁੰਦਾ ਹੈ। ਇਸੇ ਤਰ੍ਹਾਂ ਦੀ ਇੱਕ ਘਟਨਾ ਹੋਈ ਹੈ, ਇਸ ਦੀ ਇੱਕ ਬਹੁਤ ਵੱਡੀ ਮਿਸਾਲ ਮਿਲੀ ਹੈ। ਇਹ ਜਿਹੜੀ ਸੁਰੰਗ ਦੇਖ ਰਹੇ ਹੋ, ਬਠਿੰਡਾ ਦਾ ਮੁਲਤਾਨੀਆ ਪੁਲ ਹੈ, ਉਹਦੇ ਨੀਚੇ ਇੱਕ ਇਹ ਸੁਰੰਗ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਅੱਜ ਸਵੇਰੇ ਅੱਜ ਕੋਈ ਛੋਟਾ ਜਿਹਾ 2 ਦਿਨ ਦਾ ਇੱਕ ਬੱਚਾ ਇੱਥੇ ਛੱਡ ਗਿਆ ਸੀ ਤੇ ਇਸ ਪੁਲ ਦੇ ਨੀਚੇ ਇੱਕ ਲੜਕੀ ਸਵੇਰੇ ਸੈਰ ਕਰਨ ਆਈ ਸੀ, ਉਹਦੇ ਪੈਰ ਨੂੰ ਲੱਗਿਆ ਤਾਂ ਉਸ ਬੱਚੇ ਨੇ ਚੱਕ ਕੇ ਹਸਪਤਾਲ ਦੇ ਵਿੱਚ ਪਹੁੰਚਾਤਾ। ਜਿਹੜਾ ਇਹ ਮੁਲਤਾਨੀਆ ਪੁਲ ਹੈ, ਇਸ ਨੂੰ ਡਿਸਮੈਂਟਲ ਕੀਤਾ ਜਾ ਰਿਹਾ ਹੈ। ਇਸ ਕਰਕੇ ਕਿਸੇ ਵੇਲੇ ਵੀ ਅਣਸੁਖਾਵੀਂ ਘਟਨਾ ਹੋ ਸਕਦੀ ਸੀ। ਡਿਸਮੈਂਟਲ ਕਰਦੇ ਤੇ ਨੀਚੇ ਬੱਚਾ ਦੱਬ ਵੀ ਸਕਦਾ ਸੀ, ਪਰ ਉਸ ਲੜਕੀ ਨੂੰ ਸਮੇਂ ਸਿਰ ਮਿਲ ਗਿਆ ਤਾਂ ਸਮੇਂ ਸਿਰ ਉਸਨੇ ਹਸਪਤਾਲ ਪਹੁੰਚਾਤਾ। ਤਾਂ ਬੱਚਾ ਇਸ ਵਕਤ ਹਸਪਤਾਲ ਦੇ ਵਿੱਚ ਹੈ, ਸੁਰੱਖਿਅਤ ਹੈ। ਸਰਕਾਰੀ ਹਸਪਤਾਲ ਦੇ ਬੱਚਿਆਂ ਦੇ ਡਾਕਟਰ ਰਾਹੁਲ ਨੇ ਬੱਚੇ ਦੀ ਹਾਲਾਤ ਬਾਰੇ ਕੀ ਜਾਣਕਾਰੀ ਦਿੱਤੀ, ਸੁਣਾਉਂਦੇ ਹਾਂ ਤੁਹਾਨੂੰ।
ਬੱਚਾ ਦੇਖੋ ਜੀ, ਅੱਜ ਸਵੇਰੇ ਸਾਡੇ ਕੋਲ
9:45 ਵਜੇ ਪਹੁੰਚਿਆ, ਜਿਵੇਂ ਤੁਸੀਂ ਦੱਸਿਆ ਉਵੇਂ ਲੈ ਕੇ ਆਈ ਹੈਗੀ।
ਹੂੰ।
ਬੱਚਿਆਂ ਦਾ weight 1 kilo 900 gram ਹੈ। ਦੇਖਣ ਨੂੰ ਬੱਚਾ ਜਿਵੇਂ ਟਾਈਮ ਤੋਂ ਪਹਿਲਾਂ ਹੋਏ, ਪ੍ਰੀ ਟਰਮ ਜਿਵੇਂ ਬੱਚੇ ਕਹਿ ਦਿੰਦੇ ਹੁੰਦੇ ਆ ਕਿ ਹਲੇ ਅੱਠਵਾਂ ਮਹੀਨਾ ਖਤਮ ਹੀ ਹੋਇਆ ਸੀ, ਨੌਵਾਂ ਚੜ੍ਹਿਆ ਹੀ ਲੱਗਦਾ, ਕਿਉਂਕਿ weight ਦੇ ਹਿਸਾਬ ਨਾਲ ਥੋੜ੍ਹਾ ਜਿਹਾ ਬੱਚਾ weight ਘੱਟ ਹੈ।
ਹੂੰ।
ਆਪਾਂ ਆਮ weight ਆਪਾਂ 2.5 ਕਿਲੋ ਤੋਂ ਉੱਪਰ ਮੰਨ ਲੈਂਦੇ ਹਾਂ, 1900 ਗ੍ਰਾਮ weight ਹੈ। ਥੋੜ੍ਹਾ ਦੇਖਣ ਨੂੰ ਬੱਚਾ ਕਮਜ਼ੋਰ ਹੈ। ਇੱਕ ਵਾਰ ਤਾਂ ਬੱਚੇ ਨੂੰ SNCU ਵਿੱਚ ਦਾਖਲ ਕਰ ਲਿਆ ਹੈਗਾ, ਉਹਦੇ ਵਾਈਟਲਸ ਸਾਰੇ ਅਸੀਂ ਚੈੱਕ ਕਰ ਲਏ, ਵਾਈਟਲਸ ਓਕੇ ਨੇ, ਸ਼ੂਗਰ ਵਗੈਰਾ ਵੀ ਸਾਰੀ ਓਕੇ ਹੈ। ਜਿਹੜਾ ਲੋੜੀਂਦਾ ਇਲਾਜ ਹੈ ਉਹਨੂੰ ਦਿੱਤਾ ਜਾ ਰਿਹਾ ਹੈਗਾ। ਕੁਛ ਇਨਫੈਕਸ਼ਨ ਦੇ ਟੈਸਟ ਅਸੀਂ ਕਰਾਉਣੇ ਹੁੰਦੇ, ਉਹ ਅਸੀਂ ਸੈਂਪਲ ਭੇਜੇ ਹੋਏ ਹੈ, ਉਮੀਦ ਹੈ ਕਿ 1-2 ਘੰਟੇ 'ਚ ਰਿਪੋਰਟ ਆ ਜਾਊਗੀ। ਅਤੇ ਉਸ ਤੋਂ ਬਾਅਦ ਜੇ ਕੋਈ ਇਨਫੈਕਸ਼ਨ ਵਗੈਰਾ ਨਹੀਂ ਆਉਂਦੀ, ਫਿਰ ਅਸੀਂ ਉਹਨੂੰ ਅੱਗੇ ਫੀਡ ਸਟਾਰਟ ਕਰਨ ਦਾ ਪਲਾਨ ਹੈਗਾ ਕਿ ਦੁੱਧ ਫਿਰ ਉਹਦਾ ਸਟਾਰਟ ਕਰਾਂਗੇ ਚਮਚੇ ਨਾਲ। ਇਹਦੇ ਰਿਗਾਰਡਿੰਗ ਜਿਹੜਾ ਸਾਡੀ ਜੋ ਵੀ ਲੀਗਲ ਪ੍ਰੋਸੀਡਿੰਗਸ ਹੁੰਦੀਆਂ, ਜਿਵੇਂ DCPO officer ਹੁੰਦੇ ਆ, ਉਹਨਾਂ ਨੂੰ ਇਨਫੋਰਮ ਕੀਤਾ ਹੋਇਆ ਅਤੇ ਸਿਵਲ ਚੌਕੀ ਜਿਹੜੇ ਇੰਚਾਰਜ ਨੇ ਇੱਥੇ, ਉਹਨਾਂ ਨੂੰ ਵੀ ਰੁਕਾ ਇਹਦਾ ਭੇਜ ਦਿੱਤਾ ਗਿਆ ਹੈ।
ਹੂੰ। ਹੂੰ। ਜਦੋਂ ਸਰ ਬੱਚਾ ਜਦੋਂ ਆਇਆ ਤੁਹਾਡੇ ਕੋਲ, ਕੀ ਹਾਲਾਤ ਕਿਸ ਤਰ੍ਹਾਂ ਦੇ ਸੀ? ਜਿਹੜੇ ਕਿ ਬਦਨ 'ਤੇ ਉਹਦੇ ਵਸਤਰ ਹੈਗੇ ਸੀ, ਜੇ ਕੱਪੜੇ ਦੀ ਗੱਲ ਕੀਤੀ ਜਾਵੇ?
ਜਦੋਂ ਆਇਆ ਉਹ ਤਾਂ ਲੇਡੀ ਲੈ ਕੇ ਆਈ ਸੀਗੀ, ਤਾਂ ਉਹਨੇ ਤਾਂ ਉਹਨੂੰ ਚੁੰਨੀ ਨਾਲ ਕਵਰ ਕੀਤਾ ਹੋਇਆ ਸੀਗਾ। ਬੱਚਾ ਭੁੱਖਾ ਸੀ, ਬਹੁਤ ਜ਼ਿਆਦਾ ਰੋ ਰਿਹਾ ਸੀਗਾ। ਪਤਾ ਚੱਲਦਾ ਜਿਵੇਂ ਹੱਥ ਆਪਦਾ ਮੂੰਹ 'ਚ ਪਾ ਕੇ ਚੂਸ ਰਿਹਾ ਸੀਗਾ, ਉਂਗਲਾਂ ਚੂਸ ਰਿਹਾ ਸੀ, ਤਾਂ ਭੁੱਖਾ ਸੀਗਾ।
ਹੂੰ।
ਅਤੇ ਇੱਕਦਮ ਉਹਨੂੰ ਅਸੀਂ SNCU ਵਿੱਚ ਦਾਖਲ ਕਰਕੇ ਜੋ ਵੀ ਕੇਅਰ ਸੀਗੀ ਉਹਨੂੰ ਦਿੱਤੀ। ਥੋੜ੍ਹਾ ਠੰਡਾ ਵੀ ਸੀਗਾ ਬੱਚਾ, ਉਹਨੂੰ ਵਾਰਮਰ ਕੇਅਰ ਪ੍ਰੋਵਾਈਡ ਕੀਤੀ, ਡੈਕਸਟਰੋਜ਼ ਦੇ ਉਹਨੂੰ ਡਰਿਪ ਲਾਈ ਅਤੇ ਉਹਦੇ ਬਲੱਡ ਸੈਂਪਲਸ ਫਿਰ ਅੱਗੇ ਭੇਜੇ ਆ ਰਿਪੋਰਟ ਲਈ।
ਹੂੰ। ਹੂੰ। ਹੁਣ ਬੱਚਾ ਕਿਸ ਤਰ੍ਹਾਂ ਹੈ ਸਰ, ਜੇ ਕੋਈ ਗੱਲ ਕੀਤੀ ਜਾਵੇ, ਟ੍ਰੀਟਮੈਂਟ ਚੱਲ ਰਿਹਾ ਆ, ਸਹੀ ਹੈ ਬੱਚੇ ਦੀ ਗੱਲ?
ਬੱਚੇ ਦਾ ਟਰੀਟਮੈਂਟ ਤਾਂ ਨਾਲ ਦੇ ਨਾਲ ਹੀ ਸਟਾਰਟ ਕਰ ਲਿਆ ਸੀਗਾ ਅਤੇ ਸੈਂਪਲਸ ਦੀ ਹੁਣ ਰਿਪੋਰਟਾਂ ਦੀ ਵੇਟ ਹੋ ਰਹੀ ਹੈ। ਬਾਕੀ ਫਿਲਹਾਲ ਬੱਚਾ ਕਲੀਨਿਕਲੀ ਸਟੇਬਲ ਹੈ, ਜਿਵੇਂ ਜਿਹੜੀ ਦਿਲ ਦੀ ਧੜਕਣ, ਹਾਰਟ ਰੇਟ ਵਗੈਰਾ ਜਿੰਨਾ ਹੋਣਾ ਚਾਹੀਦਾ ਬਿਲਕੁਲ ਓਕੇ ਹੈ। ਆਕਸੀਜਨ ਦੀ ਮਾਤਰਾ ਜਿਹੜੀ ਸਰੀਰ 'ਚ ਹੋਣੀ ਚਾਹੀਦੀ ਹੈ ਉਹ ਵੀ ਠੀਕ ਹੈ। ਸ਼ੂਗਰ ਬੱਚੇ ਦੀ ਅਸੀਂ ਚੈੱਕ ਕੀਤੀ, ਉਹ ਵੀ ਠੀਕ ਹੈ ਅਤੇ ਉਮੀਦ ਹੈ ਕਿ ਸ਼ਾਮ ਤੱਕ ਬੱਚੇ ਨੂੰ ਦੁੱਧ ਪਿਲਾਉਣਾ ਅਸੀਂ ਸਟਾਰਟ ਕਰਾਂਗੇ।
ਹੂੰ। ਸਰ, ਤੁਸੀਂ ਇੰਨੇ ਸਾਲ ਹੋ ਗਏ ਇੱਥੇ ਜੋਬ ਕਰਦੇ ਤੇ ਸਰਕਾਰੀ ਮਹਿਕਮੇ 'ਚ, ਤਾਂ ਇਸ ਤਰ੍ਹਾਂ ਦਾ ਮਾਮਲਾ ਪਹਿਲਾਂ ਕਦੇ ਆਇਆ ਤੁਹਾਡੇ ਕੋਲ?
ਇਹ ਘਟਨਾਵਾਂ ਬਹੁਤ ਹੀ ਘੱਟ ਵਾਪਰਦੀਆਂ। ਜਦੋਂ ਦਾ ਪੰਘੂੜਾ ਬਣਿਆ ਹੈਗਾ ਤਾਂ ਉੱਥੇ ਤਾਂ ਬੱਚੇ ਫਿਰ ਵੀ ਚਲੋ ਲੋਕ ਰੱਖ ਜਾਂਦੇ ਸੀਗੇ, ਬਟ ਇੱਦਾਂ ਲਵਾਰਸਾਂ ਵਾਂਗ ਕਿਤੇ ਪੁਲ ਦੇ ਥੱਲੇ ਸੁੱਟ ਜਾਣਾ, ਇਹ ਘਟਨਾਵਾਂ ਵੈਸੇ ਤਾਂ ਦੇਖਣ ਨੂੰ ਬਹੁਤ ਘੱਟ ਮਿਲਦੀਆਂ ਹੈਗੀਆਂ, ਪਰ ਇਹ ਜੋ ਵੀ ਹੈ ਗਲਤ ਹੈ।
ਤਾਂ ਦੋਸਤੋ, ਇਸ ਤਰ੍ਹਾਂ ਦੀ ਘਟਨਾ ਬਹੁਤ ਹੀ ਨਿੰਦਣਯੋਗ ਹੈ। ਜਿਸ ਨੇ ਵੀ ਇਹ ਕੰਮ ਕੀਤਾ ਹੈ, ਇੱਕ 2 ਦਿਨ ਦੇ ਬੱਚੇ ਨੂੰ ਜਿਹੜਾ ਇਹ ਜਗ੍ਹਾ ਛੱਡ ਕੇ ਗਏ ਹੈ। ਇੱਥੇ ਕੋਈ ਵੀ ਜਾਨਵਰ, ਕੁੱਤੇ ਫਿਰਦੇ ਹੁੰਦੇ ਆ, ਇੱਥੇ ਚੂਹੇ ਵੀ ਹੋ ਸਕਦੇ ਆ। ਜੇ ਸਮੇਂ ਸਿਰ ਗੀਤਾਂਜਲੀ ਨੂੰ ਇਹ ਬੱਚਾ ਨਾ ਮਿਲਦਾ ਤਾਂ ਕੋਈ ਵੀ ਅਣਸੁਖਾਵੀਂ ਘਟਨਾ ਹੋ ਸਕਦੀ ਸੀ। ਦੋਸਤੋ, ਕਮੈਂਟ ਕਰਕੇ ਦੱਸਿਓ ਕਿ ਇਸ ਤਰ੍ਹਾਂ ਦੇ ਲੋਕਾਂ ਨਾਲ ਕੀ ਸਲੂਕ ਹੋਣਾ ਚਾਹੀਦਾ ਹੈ, ਕੀ ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਲੋਕਾਂ ਨਾਲ। ਸਾਡੇ ਫੇਸਬੁੱਕ ਪੇਜ ਅਤੇ YouTube channel Panj Pani TV ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।